ਸੀ। ਬੜੇ ਲੋਕ ਅੱਜ ਇਸ ਸਮੱਸਿਆ ਨਾਲ ਜੂਝ ਰਹੇ ਆ, ਪਰ ਕਿਤੇ ਵੀ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਵੀ ਅਸਲੀ ਹੱਲ ਨਹੀਂ ਮਿਲ ਰਿਹਾ, ਜਿਹੜੀ ਕਿ ਅਸੀਂ ਚੀਜ਼ ਦੱਸਣਾ ਚਾਹੁੰਦੇ ਆ। ਔਰ ਅੱਜ 90% ਸਰੀਰਕ ਰੋਗ ਜਿਹੜੇ ਆ ਰਹੇ ਆ, ਉਹ ਇਸੇ ਕਾਰਨ ਕਰਕੇ ਆ ਰਹੇ ਆ। ਪਰ ਇਸ ਚੀਜ਼ ਦਾ ਕੀ ਕਾਰਨ ਵਾ, ਇਹ ਵੀ ਕਿਸੇ ਨੂੰ ਨਹੀਂ ਪਤਾ। ਹੁਣ ਜਿਹੜੀ ਪਿਛਲੀ ਵੀਡੀਓ ਪਈ ਸੀ, ਲੋਕਾਂ ਦੇ ਫੋਨ ਆ ਰਹੇ ਸੀ, ਮੈਨੂੰ ਇਸ ਚੀਜ਼ ਦੀ ਸਮੱਸਿਆ ਵਾ। ਪਰ ਨਹੀਂ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ, 80% ਲੋਕਾਂ ਨੂੰ ਇਹ ਸਮੱਸਿਆ ਨਹੀਂ ਗੀ, ਸਿਰਫ 20% ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਇਹ ਸਮੱਸਿਆ ਨੇ। ਔਰ ਜਿਹੜੇ 80% ਨੇ, ਉਹਨਾਂ ਨੂੰ ਸਮੱਸਿਆ ਦਾ ਕਾਰਨ ਕੋਈ ਹੋਰ ਆ। ਫੋਰ ਐਗਜ਼ਾਮਪਲ, ਕਾਰਨ ਦੇ ਵਿੱਚ ਜਿਹਨੂੰ ਸ਼ੂਗਰ ਵਾ, ਸ਼ੂਗਰ ਦੇ ਨਾਲ ਵੀ ਇਹ ਸਮੱਸਿਆ ਇਸ ਗ੍ਰਸਤੀ ਜੀਵਨ ਦੇ ਵਿੱਚ ਬੜਾ ਇਫੈਕਟ ਪੈਂਦਾ। ਜਿਹਦਾ ਖੂਨ ਗਾੜ੍ਹੇਪਨ ਦੇ ਵਿੱਚ ਵਾ, ਜਿਹਨੂੰ ਕੋਲੇਸਟ੍ਰੋਲ ਲੈਵਲ ਵੱਧਦਾ ਵਾ, ਉਹ ਵੀ ਇਸ ਚੀਜ਼ ਦਾ ਕਾਰਨ ਮੰਨਦਾ ਵਾ ਆਪਾਂ। ਔਰ ਜਿਹਦਾ ਹਾਈ ਬਲੱਡ ਪ੍ਰੈਸ਼ਰ ਵਾ, ਉਹ ਵੀ ਇਸ ਚੀਜ਼ ਕਰਕੇ ਹੁੰਦਾ ਵਾ। ਔਰ ਜਿਹਨੂੰ ਕਿਡਨੀ ਦੀ ਸਮੱਸਿਆ ਵਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਰੀਰਕ ਰੋਗ, ਜਿਹਦਾ ਲੀਵਰ ਫੈਟੀ ਵਾ, ਸਭ ਤੋਂ ਵੱਧ ਇਫੈਕਟ ਪਾਉਂਦਾ ਉਹ ਗ੍ਰਸਤੀ ਵਿੱਚ।